ਅਕਾਲ ਜੀ ਸਾਡੇ ਵੱਲੋਂ ਸਾਰੇ ਦਰਸ਼ਕਾਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਘਰ ਬੈਠੇ ਸਾਡੇ ਲੋਕ ਗੀਤਾਂ ਦਾ ਆਨੰਦ ਮਾਣ ਰਹੇ ਹੋਵੋਗੇ। ਅੱਜ ਪਿਆਰੀਆਂ ਜਿਹੀਆਂ ਬੋਲੀਆਂ ਰਲਮੀਆਂ ਮਿਲਮੀਆਂ, ਉਹ ਅੱਜ ਅਸੀਂ ਤੁਹਾਨੂੰ ਸੁਣਾਵਾਂਗੇ।
ਚੱਲ।
ਚੀਰ ਚੀਰ ਅੰਬੀਆਂ ਮੈਂ ਪਾ ਲਿਆ ਅਚਾਰ ਵੇ, ਗੱਲਾਂ ਤੇਰੀਆਂ ਰੇਵੜੀਆਂ ਤੂੰ ਵਿੱਚੋਂ ਬੇਈਮਾਨ ਵੇ, ਗੱਲਾਂ ਤੇਰੀਆਂ ਰੇਵੜੀਆਂ ਤੂੰ ਵਿੱਚੋਂ ਬੇਈਮਾਨ ਵੇ, ਗੱਲਾਂ ਤੇਰੀਆਂ ਰੇਵੜੀਆਂ ਤੂੰ ਵਿੱਚੋਂ ਬੇਈਮਾਨ ਵੇ, ਗੱਲਾਂ ਤੇਰੀਆਂ ਰੇਵੜੀਆਂ।
ਲੱਠਾ ਲਈਏ ਇਕੱਠਾ ਲਈਏ ਖੱਦਰ ਲਈਏ ਪਾੜ ਕੇ,
ਮੋਢੇ ਰੱਖਦਾ ਪੂਰੀ ਨੀ ਸ਼ਕੀਨੀ ਲਾਉਂਦਾ ਤਾੜ ਕੇ, ਮੋਢੇ ਰੱਖਦਾ ਪੂਰੀ ਨੀ ਸ਼ਕੀਨੀ ਲਾਉਂਦਾ ਤਾੜ ਕੇ, ਮੋਢੇ ਰੱਖਦਾ ਪੂਰੀ ਨੀ ਸ਼ਕੀਨੀ ਲਾਉਂਦਾ ਤਾੜ ਕੇ, ਮੋਢੇ ਰੱਖਦਾ ਪੂਰੀ ਨੀ ਸ਼ਕੀਨੀ ਲਾਉਂਦਾ ਤਾੜ ਕੇ। ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਸੂਤ ਦੀ ਅੱਟੀ, ਪੇਕੇ ਰਹਿੰਦੀ ਐ ਯਾਰੋ ਸਾਡੀ ਮੋਰਨੀ ਜੱਟੀ, ਪੇਕੇ ਰਹਿੰਦੀ ਐ ਯਾਰੋ ਸਾਡੀ ਮੋਰਨੀ ਜੱਟੀ, ਪੇਕੇ ਰਹਿੰਦੀ ਐ ਯਾਰੋ ਸਾਡੀ ਮੋਰਨੀ ਜੱਟੀ। ਪੀਲੇ ਪੀਲੇ ਸੋਨੇ ਦੀ ਮੈਂ ਸੱਗੀ ਕਢਾਉਣੀ ਆ, ਪੀਲੇ ਪੀਲੇ ਸੋਨੇ ਦੀ ਮੈਂ ਸੱਗੀ ਕਢਾਉਣੀ ਆ, ਉੱਤੇ ਪਵਾਉਣੀ ਆ ਚੀਰ ਬੀਬੀ ਨਣਦੇ ਸਾਨੂੰ ਨੀ ਪਸੰਦ ਤੇਰਾ ਵੀਰ, ਬੀਬੀ ਨਣਦੇ ਸਾਨੂੰ ਨੀ ਪਸੰਦ ਤੇਰਾ ਵੀਰ, ਬੀਬੀ ਨਣਦੇ ਸਾਨੂੰ ਨੀ ਪਸੰਦ ਤੇਰਾ ਵੀਰ, ਬੀਬੀ
ਨਣਦੇ।
ਘਰ ਨੀ ਜਿਨ੍ਹਾਂ ਦੇ ਕੋਲੋਂ ਕੋਲੀ, ਖੇਤ ਜਿਨ੍ਹਾਂ ਦੇ ਨਿਆਈਆਂ।